ਲਓ ਜੀ, ਹੁਣ ਮਹੰਤਾਂ ਨੂੰ ਵਧਾਈ ਲੈਣ ਤੇ ਰੇਟ ਕੀਤਾ ਫਿਕਸ, ਕਿਤੇ ਵੀ ਅੜ ਕੇ ਨਹੀਂ ਲੈ ਸਕਣਗੇ ਵਧਾਈ। ਬਠਿੰਡਾ ਦੇ ਵਿੱਚ ਕਰ ਦਿੱਤਾ ਵੱਡਾ ਐਲਾਨ। ਦੱਸ ਦਈਏ ਕਿ ਬਠਿੰਡਾ ਵਪਾਰ ਮੰਡਲ ਨੇ ਦੀਵਾਲੀ ਅਤੇ ਹੋਰ ਖੁਸ਼ੀ ਦੇ ਮੌਕਿਆਂ ਦੇ ਉੱਤੇ ਮਹੰਤਾਂ ਦੇ ਅੱਧੀ ਦਰਜਨ ਵੱਖ-ਵੱਖ ਸਮੂਹਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਜਨਤਾ ਨੂੰ ਦਰਪੇਸ਼ ਮੁਸ਼ਕਲਾਂ ਦੇ ਮੱਦੇਨਜ਼ਰ ਵਪਾਰ ਮੰਡਲ ਨੇ ਪ੍ਰਤੀ ਦੁਕਾਨ ਵੱਧ ਤੋਂ ਵੱਧ 500 ਰੁਪਏ ਦੀ ਦੀਵਾਲੀ ਦੀਆਂ ਵਧਾਈਆਂ ਦੇਣ ਦਾ ਫੈਸਲਾ ਕੀਤਾ। ਜੇਕਰ ਕੋਈ ਦੁਕਾਨਦਾਰ 100 ਜਾਂ 200 ਰੁਪਇਆ ਦਿੰਦਾ, ਉਹ ਵੀ ਹੱਸ ਕੇ ਪ੍ਰਵਾਨ ਕਰਨਾ ਪਵੇਗਾ। ਇਸ ਤੋਂ ਇਲਾਵਾ ਵਿਆਹ ਅਤੇ ਬੱਚਾ ਹੋਣ ਦੇ ਉੱਤੇ ਵੀ ਵਧਾਈ ਦਾ ਰੇਟ ਫਿਕਸ ਕਰ ਦਿੱਤਾ ਅਤੇ ਕਿਸੇ ਤਰੀਕੇ ਦੇ ਨਾਲ ਕਿਸੇ ਨਾਲ ਬਦਸਲੂਕੀ ਨਹੀਂ ਕਰਨਗੇ, ਨਾ ਹੀ ਕਿਸੇ ਦਾ ਸਮਾਨ ਚੁੱਕਣਗੇ। ਜਿੰਨਾ ਕਿਸੇ ਦੀ ਸ਼ਰਧਾ ਹੋਵੇਗੀ, ਉਸ ਦੇ ਮੁਤਾਬਿਕ ਜਿਹੜਾ ਉਹਨਾਂ ਨੂੰ ਵਧਾਈ ਦਿੱਤੀ ਜਾਵੇਗੀ, ਇਹਨਾਂ ਨੂੰ ਹੱਸ ਕੇ ਪ੍ਰਵਾਨ ਕਰਨੀ ਪਵੇਗੀ। ਆਖਿਰ ਹੁਣ ਬੱਚਾ ਹੋਣ ਤੇ ਅਤੇ ਵਿਆਹ ਹੋਣ ਤੇ ਕਿੰਨੀ ਵਧਾਈ ਦਾ ਰੇਟ ਫਿਕਸ ਹੋਇਆ, ਦੇਖੋ ਇਹ ਰਿਪੋਰਟ।
ਅੱਜ ਸਾਡੇ ਬਠਿੰਡਾ ਵਪਾਰ ਮੰਡਲ ਦੇ ਪ੍ਰਧਾਨ ਜੀਵਨ ਗੋਇਲ ਜੀ ਤੇ ਮੁੱਖ ਸਕੱਤਰ ਸਾਡੇ ਪ੍ਰਮੋਦ ਜੈਨ ਜੀ, ਜਿਹੜੇ ਮੇਰੇ ਨਾਲ ਬੈਠੇ ਆ, ਇਹਨਾਂ ਦੀ ਅਗਵਾਈ ਦੇ ਵਿੱਚ ਮਹੰਤਾਂ ਦੇ ਸਾਰੇ ਗਰੁੱਪਾਂ ਦੇ ਨਾਲ ਮੀਟਿੰਗ ਹੋਈ ਸੀ। ਇੱਥੇ ਮਹੰਤਾਂ ਦੇ 6 ਗਰੁੱਪ ਆਏ ਸੀਗੇ ਅੱਡ ਅੱਡ, ਤੇ ਇਹਨਾਂ ਦਾ ਕੁਝ ਇਸ਼ੂ ਸੀਗਾ ਏਰੀਆ ਨੂੰ ਲੈ ਕੇ, ਕੁਝ ਜਿਹੜਾ ਇਸ਼ੂ ਸੀਗਾ ਅੱਜ ਵੀ ਜਿਹੜੀ ਇਹ ਦੀਵਾਲੀ ਦੇ ਉੱਤੇ ਵਧਾਈਆਂ ਮੰਗਦੇ ਹੈਗੇ ਆ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਵਧਾਈਆਂ ਮੰਗਦੇ ਆ, ਉੱਥੇ ਕਾਫੀ ਰੋਲਾ ਪੈ ਜਾਂਦਾ ਕਈ ਵਾਰ। ਉਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਅੱਜ ਇੱਥੇ ਮੀਟਿੰਗ ਸੀਗੀ। ਤਾਂ ਵਪਾਰ ਮੰਡਲ ਵੱਲੋਂ ਇਹਨਾਂ ਨੂੰ ਸਾਰਾ ਸਾਡਾ ਫੈਸਲਾ ਪੜ੍ਹ ਕੇ ਸੁਣਾਇਆ ਗਿਆ, ਜਿਹਦੇ ਵਿੱਚ ਸਾਰੇ ਗਰੁੱਪਾਂ ਨੇ ਇੱਥੇ ਸਹਿਮਤੀ ਜਤਾਈ ਹੈਗੀ ਹੈ। ਇਸ ਦੇ ਵਿੱਚ ਫੈਸਲੇ ਇਹ ਲਿੱਤੇ ਗਏ ਵੀ ਜਿਵੇਂ ਦੀਵਾਲੀ ਦੀ ਵਧਾਈ ਹੈ, ਉਹ ਜ਼ਿਆਦਾ ਤੋਂ ਜ਼ਿਆਦਾ 500 ਰੁਪਏ ਰੱਖੀ ਗਈ ਹੈ ਪਰ ਦੁਕਾਨ। ਕੋਈ ਦੁਕਾਨਦਾਰ ਆਪਦੀ ਇੱਛਾ ਦੇ ਨਾਲ ਕੋਈ 100 ਰੁਪਏ ਦਿੰਦਾ, 200 ਰੁਪਏ ਦਿੰਦਾ ਹੈਗਾ, ਤਾਂ ਇਹ ਉਸ ਨੂੰ ਮਨਜ਼ੂਰ ਕਰਨਗੇ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਲਾ ਨਹੀਂ ਹੋਊਗਾ, ਨਾ ਕੋਈ ਇਹ ਸਮਾਨ ਚੱਕਣਗੇ ਕਿਸੇ ਦੁਕਾਨ ਦਾ। 500 ਰੁਪਏ ਜ਼ਿਆਦਾ ਤੋਂ ਜ਼ਿਆਦਾ ਰੱਖਿਆ ਹੈਗਾ। ਇਸ ਤੋਂ ਇਲਾਵਾ ਵਿਆਹ ਦੇ ਵਿੱਚ ਜਿਹੜਾ ਰੱਖਿਆ ਹੈਗਾ, ਉਹ ਜ਼ਿਆਦਾ ਤੋਂ ਜ਼ਿਆਦਾ 5100 ਰੁਪਏ ਵਿਆਹ ਹੋਣ ਤੇ, ਤੇ ਉਹਦੇ ਵਿੱਚ ਜਿਹੜਾ ਹੈਗਾ ਚਾਹੇ ਕੋਈ ਆਪਦੀ ਖੁਸ਼ੀ ਦੇ ਨਾਲ 500 ਦੇਵੇ, ਕੋਈ 1000 ਦੇਵੇ, ਕੋਈ 2100 ਦੇਵੇ। ਹਾਂ, ਮੈਕਸਿਮਮ ਜਿਹੜਾ ਹੈਗਾ, ਨਹੀਂ ਜੀ, ਉਹ 500 ਵੀ ਦੇ ਸਕਦਾ ਕੋਈ, ਜਿਹੜਾ ਮੈਕਸਿਮਮ ਆ ਉਹ 5100 ਹੈਗਾ। ਐਸੀ ਤਰ੍ਹਾਂ ਜੇ ਕੋਈ ਜਵਾਕ ਹੁੰਦਾ, ਜਵਾਕ ਹੋਣ ਦੇ ਉੱਤੇ ਦੋਨੋਂ ਧਿਰਾਂ ਤੋਂ ਨਹੀਂ ਮੰਗਿਆ ਜਾਊਗਾ, ਸਿਰਫ ਮੁੰਡੇ ਵਾਲੇ ਧਿਰ ਤੋਂ ਵਧਾਈ ਮੰਗੀ ਜਾਊਗੀ, ਉਹ ਵੀ ਜ਼ਿਆਦਾ ਤੋਂ ਜ਼ਿਆਦਾ 5100 ਹੈ। ਕੋਈ ਉਹਦੀ ਆਪਦੀ ਖੁਸ਼ੀ ਨਾਲ 500 ਦੇਵੇ, 1100 ਦੇਵੇ, ਤੇ ਇਹ ਮਤਲਬ ਇਹਨਾਂ ਨੂੰ ਲੈਣੀ ਪਊਗੀ। ਨਵੇਂ ਘਰ ਦੇ ਉੱਤੇ ਵੀ ਜ਼ਿਆਦਾ ਤੋਂ ਜ਼ਿਆਦਾ 5100 ਹੈ ਜੇ ਕੋਈ ਕੋਠੀ ਦਾ ਮਹੂਰਤ ਕਰਦਾ ਹੈਗਾ, ਲੇਕਿਨ ਜੇ ਕੋਈ ਆਪਦੀ ਕਪੈਸਿਟੀ ਨਾਲ 500 ਦਿੰਦਾ ਹੈ ਜਾਂ 1500 ਦਿੰਦਾ ਹੈ, 1100 ਦਿੰਦਾ ਹੈਗਾ, ਤਾਂ ਉਹ ਵੀ ਜਿਹੜਾ ਹੈਗਾ ਵੀ ਇਹ ਮਨਜ਼ੂਰ ਕਰਨਗੇ। ਇਹ ਤੋਂ ਇਲਾਵਾ ਇੱਕ ਇਹ ਕੀਤਾ ਹੈਗਾ ਵੀ ਘਰਾਂ ਦੇ ਵਿੱਚ ਦੀਵਾਲੀ ਨਹੀਂ ਮੰਗਣੀ, ਕਿਉਂਕਿ ਜਿਹੜੇ ਘਰ ਹੈਗੇ ਆ ਉਹ ਵੀ ਸਾਡੇ ਦੁਕਾਨਦਾਰਾਂ ਦੇ ਹੈਗੇ ਆ। ਇੱਕ ਦੋ ਥਾਵਾਂ ਤੇ ਇਸ ਤਰ੍ਹਾਂ ਦਾ ਵੀ ਕੋਈ ਆਇਆ ਸੀਗਾ ਵੀ ਘਰਾਂ ਦੇ ਵਿੱਚ ਦੀਵਾਲੀ ਮੰਗਣ ਲਈ ਜਾਂਦੇ ਆ। ਦੀਵਾਲੀ ਤੋਂ ਇਲਾਵਾ ਹੋਰ ਕੋਈ ਵੀ ਤਿਉਹਾਰ ਨਹੀਂ ਮੰਗਿਆ ਜਾਊਗਾ। ਕੋਈ ਵੀ ਧਾਰਮਿਕ ਸਮਾਗਮ ਹੋਵੇ, ਕੁਝ ਹੋਵੇ, ਉੱਥੇ ਮਤਲਬ ਕੋਈ ਕਿਸ ਤਰ੍ਹਾਂ ਦੀ ਕੋਈ ਵਧਾਈ ਨਹੀਂ ਦਿੱਤੀ ਜਾਊਗੀ।
ਇੱਕ ਜਿਹੜਾ ਵੀ ਗਰੁੱਪ ਮੰਗਣ ਵਾਸਤੇ ਆਊਗਾ, ਇਹਨਾਂ ਦੇ ਜਿਹੜੇ ਕੋਈ ਗਰੁੱਪ ਹੈਗੇ ਆਪਸ ਦੇ ਵਿੱਚ, ਉਹ ਜਿਹੜੀ ਵੀ ਦੁਕਾਨ ਦੇ ਉੱਤੇ ਦੀਵਾਲੀ ਮੰਗੂਗਾ, ਉੱਥੇ ਉਹ ਆਪਦਾ ਜਿਹੜਾ ਆਪਦਾ ਵਿਜ਼ਿਟਿੰਗ ਕਾਰਡ ਦੇ ਕੇ ਜਾਣਗੇ, ਜਿਹਦੇ ਵਿੱਚ ਉਹਦੇ ਗਰੁੱਪ ਦਾ ਨਾਮ ਲਿਖਿਆ ਹੋਊਗਾ। ਇੱਕ ਜਿਹੜਾ ਸੀਗਾ ਦੀਵਾਲੀ ਦੇ ਉੱਤੇ ਜਿਹੜੀ ਖਾਸ ਮੇਨ ਗੱਲ ਹੈ ਵੀ ਦੀਵਾਲੀ ਸ੍ਰੀ ਰਾਮਚੰਦਰ ਜੀ ਦਾ ਤਿਉਹਾਰ ਹੈਗਾ, ਇਹ ਇੱਕ ਬਹੁਤ ਪਵਿੱਤਰ ਤਿਉਹਾਰ ਹੈ ਤੇ ਸਾਡੀ ਹਿੰਦੂ ਆਸਥਾ ਦੇ ਨਾਲ ਨਹੀਂ, ਇਹ ਬਹੁਤ ਸਾਰੇ ਜਿਹੜੇ ਧਰਮ ਹੈਗੇ ਆ, ਚਾਹੇ ਕੋਈ ਸਿੱਖ ਧਰਮ ਹੈ ਜਾਂ ਕੋਈ ਹੋਰ ਧਰਮ ਹੈ, ਉਹ ਵੀ ਬੜਾ ਇਸ ਦਾ ਆਦਰ ਕਰਦੇ ਹੈਗੇ ਆ। ਵਧਾਈ ਮੰਗਣ ਲੱਗੇ ਪ੍ਰਭੂ ਸ਼੍ਰੀ ਰਾਮ ਜੀ ਦੇ ਰਿਲੇਟਡ ਜਾਂ ਕੋਈ ਧਾਰਮਿਕ ਭਜਨ ਗਾਏ ਜਾਣਗੇ, ਕੋਈ ਵੀ ਅਸ਼ਲੀਲ ਗਾਣਾ ਜਾਂ ਕੋਈ ਹੋਰ ਪੰਜਾਬੀ ਗਾਣਾ ਜਾਂ ਫਿਲਮੀ ਗਾਣਾ ਨਹੀਂ ਗਾਇਆ ਜਾਊਗਾ। ਸਿਰਫ ਭਗਵਾਨ ਦੇ ਗੀਤਾਂ ਦੇ ਉੱਤੇ ਜਿਹੜੀ ਵਧਾਈ ਮੰਗੀ ਜਾਊਗੀ। ਤੇ ਇੱਕ ਇਦੋਂ ਇਲਾਵਾ ਹੋਰ ਵੀ ਕੋਈ ਨਵਾਂ ਨਿਯਮ ਨਹੀਂ ਬਣਾਇਆ ਜਾਊਗਾ। ਜਿਸ ਤਰ੍ਹਾਂ ਦੇ ਨਿਯਮ ਹੈਗੇ ਆ ਜਿਹੜੇ ਪਹਿਲਾਂ ਚੱਲਦੇ ਆ ਰਹੇ ਸੀ, ਸਿਰਫ ਇਹੀ ਰਹਿਣਗੇ।
ਕਿਉਂਕਿ ਇਹ ਅਲੱਗ-ਅਲੱਗ ਰੂਲ ਬਣਾ ਲੈਂਦੇ ਆ ਆਪਣੇ ਤਰਫੋਂ।
ਇਹ ਆਪਦੇ ਆਪਦੇ ਬਣਾ ਲੈਂਦੇ, ਜਿਵੇਂ ਹੁਣ ਸਾਨੂੰ ਪਿੱਛੇ ਜਿਹੇ ਵੀ ਆਇਆ ਸੀਗਾ ਵੀ ਗਣਪਤੀ ਵਿਸਰਜਨ ਦੇ ਉੱਤੇ ਵੀ ਇਹਨਾਂ ਨੇ ਮਤਲਬ ਮੰਗਿਆ ਸੀਗਾ, ਇੱਕ ਦੋ ਥਾਵਾਂ ਤੇ ਬਠਿੰਡੇ ਚ ਕਾਲ ਆਈ ਸੀਗੀ। ਤਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ। ਦੀਵਾਲੀ ਤੋਂ ਇਲਾਵਾ ਹੋਰ ਕੋਈ ਤਿਉਹਾਰ ਨਹੀਂ ਮੰਗਿਆ ਜਾਊਗਾ। ਰਾਤ ਦੇ ਟਾਈਮ 5 ਵਜੇ ਤੋਂ ਬਾਅਦ ਕੋਈ ਵਧਾਈ ਦਾ ਟਾਈਮ ਨਹੀਂ ਹੋਊਗਾ, ਕਿਉਂਕਿ 7 ਵਜੇ 7:30 ਵਜੇ ਵੀ ਜਿਹੜਾ ਹੈਗਾ ਉਦੋਂ ਦੁਕਾਨਾਂ ਦੁਕਾਨਾਂ ਵਧਾ ਕੇ ਜਾਣ ਦਾ ਟਾਈਮ ਹੁੰਦਾ, ਉਸ ਟਾਈਮ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਮੰਗੀ ਜਾਊਗੀ। ਇੱਕ ਐਤਕੀ ਵਾਰ ਐਂ ਹੋਇਆ ਸੀਗਾ ਵੀ ਸ਼ਰਾਧਾਂ ਦੇ ਵਿੱਚ ਇੱਕ ਗਰੁੱਪ ਵੱਲੋਂ ਵਧਾਈ ਮੰਗੀ ਗਈ ਸੀ, ਜਿਹੜੀ ਕਿ ਬੜੀ ਨਿੰਦਨਯੋਗ ਹੈਗੀ ਹੈ। ਦੇਖੋ, ਬੰਦੇ ਮੌਕੇ ਦੇ ਉੱਤੇ ਇਹਨਾਂ ਨੂੰ ਕੁਝ ਨਹੀਂ ਕਹਿ ਸਕਦੇ, ਲੇਕਿਨ ਜਿਹੜੇ ਸ਼ਰਾਧ ਹੈਗੇ ਆ, ਇਹਨਾਂ ਨਾਲ ਅਸੀਂ ਲੜ ਤਾਂ ਸਕਦੇ ਨਹੀਂ, ਠੀਕ ਹੈ, ਕਿਉਂਕਿ ਅਸੀਂ ਇਹਨਾਂ ਦੀ ਬਹੁਤ ਰਿਸਪੈਕਟ ਕਰਦੇ ਹੈਗੇ ਆ। ਸਾਡਾ ਜਿਹੜਾ ਧਰਮ ਹੈਗਾ, ਇਹਨਾਂ ਨੂੰ ਅਸੀਂ ਰੱਬ ਵਾਂਗੂ ਮੰਨਦੇ ਹੈਗੇ ਆ। ਸ਼ਰਾਧ ਜਿਹੜੇ ਹੁੰਦੇ ਆ, ਉਹ ਸਾਡੇ ਪਿੱਤਰਾਂ ਦਾ ਜਿਹੜਾ ਹੈਗਾ ਅਸੀਂ ਉਹ ਸ਼ਰਾਧ ਕਰਨੇ ਹੁੰਦੇ ਆ। ਉਹਦੇ ਵਿੱਚ ਤਾਂ ਅਸੀਂ ਕੋਈ ਨਵਾਂ ਰੰਗ ਰੋਗਨ ਵੀ ਨਹੀਂ ਕਰਾਉਂਦੇ, ਨਵਾਂ ਕੋਈ ਵਹੀਕਲ ਨਹੀਂ ਲੈਂਦੇ, ਅਸੀਂ ਕੋਈ ਆਪਦੀ ਬਨੈਣ ਤੱਕ ਵੀ ਨਹੀਂ ਖਰੀਦਦੇ ਲੋਕ, ਠੀਕ ਹੈ। ਤਾਂ ਇਸ ਕਰਕੇ ਸਾਡੀ ਬੇਨਤੀ, ਇਹਨਾਂ ਨੇ ਸਾਰੀਆਂ ਜਿੰਨੇ ਗਰੁੱਪ ਸੀਗੇ ਉਹਦੇ ਤੇ ਉਹ ਐਗਰੀ ਕੀਤੇ ਆ। ਕੁਛ ਇਹਨਾਂ ਦਾ ਇਸ਼ੂ ਸੀਗਾ ਇਹਨਾਂ ਦਾ ਆਪਸੀ ਆਪਦੇ ਏਰੀਏ ਨੂੰ ਲੈ ਕੇ, ਉਹਦੇ ਵਾਸਤੇ ਇਹਨਾਂ ਦੀ ਹਲੇ ਕੋਈ ਬਹਿਸਬਾਜ਼ੀ ਹਲੇ ਟਸ਼ਨ ਚੱਲਦੀ ਪਈ ਹੈਗੀ ਹੈ। ਉਹ ਆਪਦਾ ਏਰੀਏ ਨੂੰ ਲੈ ਕੇ ਇਹਨਾਂ ਦਾ ਡਿਸਾਈਡ ਨਹੀਂ ਹੋਇਆ, ਲੇਕਿਨ ਜਿਹੜੇ ਸਾਡੀਆਂ ਮੰਗਾਂ ਸੀਗੀਆਂ, ਸਾਡੀ ਸਾਰੀਆਂ ਮੰਗਾਂ ਇਹਨਾਂ ਨੇ ਜਿਹੜੀ ਹੈਗੀ ਐਕਸੈਪਟ ਕੀਤੀ ਹੈਗੀ।
ਉਹ ਹਜੇ ਸੌਟ ਆਊਟ ਨਹੀਂ ਹੋਈ।
ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਆਸ ਕਰਦੇ ਹੈਗੇ ਵੀ ਇਸੇ ਤਰ੍ਹਾਂ ਸਾਡੀ ਖੁਸ਼ੀਆਂ ਦੇ ਵਿੱਚ ਇਹ ਸ਼ਾਮਲ ਹੁੰਦੇ ਰਹਿਣਗੇ।
ਸੋ ਦੱਸ ਦਈਏ ਕਿ ਵਿਆਹ ਹੋਇਆ ਹੋਵੇ ਜਾਂ ਫਿਰ ਘਰ ਦੇ ਵਿੱਚ ਬੱਚੇ ਦਾ, ਮੁੰਡੇ ਦਾ ਜਨਮ ਹੋਇਆ ਤਾਂ ਵੱਧ ਤੋਂ ਵੱਧ 5100 ਰੁਪਏ ਵਧਾਈ ਦਿੱਤੀ ਜਾਵੇਗੀ। ਜੇਕਰ ਕੋਈ ਪਰਿਵਾਰ ਆਪਣੀ ਸਮਰੱਥਾ ਦੇ ਅਨੁਸਾਰ 200 ਜਾਂ 500 ਜਾਂ 1000 ਰੁਪਇਆ ਵੀ ਦਿੰਦਾ ਤਾਂ ਉਹ ਉਹਨਾਂ ਨੂੰ ਪ੍ਰਵਾਨ ਕਰਨਗੇ ਅਤੇ ਨਾ ਹੀ ਕੋਈ ਅਪਮਾਨਜਨਕ ਸ਼ਬਦ ਵਰਤੇ ਜਾਣਗੇ। ਇਹਨਾਂ ਸਾਰੀਆਂ ਸ਼ਰਤਾਂ ਤੇ ਸਾਰੇ ਮਹੰਤ ਸਮੂਹਾਂ ਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।